ਸੀਗੀ।
ਹਾਂਜੀ।
ਤੇ ਸਾਰੇ ਫਿਰ ਹਾਲਾਤ ਕਿੱਦਾਂ ਬਦਲੇ ਬੇਟਾ? ਪਤਾ ਲੱਗਾ ਘਰ ਵਿੱਚ ਕਿ ਜਦੋਂ ਇਹ ਚੀਜ਼ਾਂ ਹੀ ਖਰਾਬ ਹੋਣੀ ਸ਼ੁਰੂ ਹੋਈਆਂ?
ਹਾਂਜੀ, ਉਹੀ ਮੇਰੀ ਮੰਮੀ ਮੇਰੀ ਮੰਮੀ ਨੇ ਜੀ ਮੇਰੇ ਡੈਡੀ ਦਾ ਕਤਲ ਕਰਾਤਾ ਜੀ ਅਤੇ ਜੀ ਮੇਰੀ ਨਾਨੀ ਨੇ ਕਰਾਇਆ ਜੀ ਸਾ- ਸਾਰਾ ਕੁਛ। ਮੇਰੀ ਨਾਨੀ ਅਤੇ ਜੀ ਮੇਰੇ ਮਾਮਿਆਂ ਨੇ ਅਤੇ ਇੱਕ ਮੇਰੇ ਮੰਮੀ ਨੇ। ਅਸੀਂ ਤਾਂ ਜੀ ਲੋਕਾਂ ਮੂਹਰੇ ਹੱਥ ਅੱਡੇ, ਭੀਖ ਮੰਗੀ ਵੀ ਸਾਡਾ ਡੈਡੀ ਠੀਕ ਹੋ ਜਾਵੇ, ਵੀ ਚੱਲ ਇੱਕ ਵੀਡੀਓ ਪਾਉਣ ਨਾਲ ਕੀ ਹੁੰਦਾ ਗਾ, ਵੀ ਚੱਲ ਵੀ ਜੇ ਸਾਡੀ ਜ਼ਿੰਦਗੀ ਸੁਧਰ ਜੇ, ਹੈ ਨਾ, ਵੀ ਚੱਲ ਵੀ ਮੇਰੇ ਡੈਡੀ ਦਾ ਨਾ ਐਕਸੀਡੈਂਟ ਹੋ ਗਿਆ ਸੀ ਤੇ ਅਸੀਂ ਇਸ ਲਈ ਵੀਡੀਓ ਪਾਈ ਸੀ ਵੀ ਸਾਡੀ ਮਦਦ ਹੋਏ। ਡਾਕਟਰਾਂ ਨੇ ਇਲਾਜ ਲਈ ਬਹੁਤ ਪੈਸੇ ਮੰਗਿਆ ਸੀ ਤੇ ਅਸੀਂ ਇਸ ਕਰਕੇ ਵੀਡੀਓ ਪਾਈ ਸੀਗੀ ਤੇ ਲੋਕਾਂ ਨੇ ਸਾਡੀ ਬਹੁਤ ਮਦਦ ਕਰੀ ਤੇ ਮੇਰੇ ਡੈਡੀ ਠੀਕ ਹੋ ਗਏ ਸੀ, ਉਹ ਘਰੇ ਆ ਗਏ ਸੀ ਛੁੱਟੀ ਲੈ ਕੇ। ਅਸੀਂ ਤਾਂ ਜੀ ਲੋਕਾਂ ਤੋਂ ਭੀਖ ਮੰਗ ਕੇ ਠੀਕ ਕਰਾ ਲਿਆ ਸੀ, ਪਰ ਜੀ ਸਾਨੂੰ ਕੀ ਪਤਾ ਸੀ ਵੀ ਸਾਡੀ ਮੰਮੀ ਵੈਰਨ ਬਣ ਜੂਗੀ। ਹਾਂਜੀ, ਤੇ ਜਦ ਮੈਂ ਸਕੂਲ ਗਈ ਸੀ, ਜਦੋਂ ਮੈਂ ਆ ਕੇ ਪੁੱਛਿਆ, ਮੈਂ ਕਿਹਾ ਮੰਮੀ ਡੈਡੀ, ਤੇ ਮੇਰੀ ਮੰਮੀ ਪਈ ਫੋਨ ਤੇ ਗੱਲ ਕਰੀ ਜਾਏ ਜਾਵੇ ਤੇ ਮੈਨੂੰ ਮੈਂ ਕਹਿੰਦੀ ਉਹ ਤਾਂ ਸੋਧਾ ਕੇਂਦਰ 'ਚ ਗਿਆ ਗਾ, ਕਹਿੰਦੀ ਆਧਾਰ ਕਾਰਡ ਉਹ ਅਪਡੇਟ ਕਰਾਉਣਾ। ਤੇ ਮੈਂ ਆਖਿਆ ਚੱਲ ਠੀਕ ਆ, ਮੈਂ ਕਿਹਾ ਮੈਂ ਕਿਹਾ ਮੰਮੀ ਕਦੋਂ ਕੁ ਗਿਆ? ਕਹਿੰਦੀ ਉਹ ਤਾਂ ਹੁਣੇ ਹੀ ਗਿਆ ਗਾ। ਤੇ ਫਿਰ ਮੈਂ ਫੋਨ ਲਾਇਆ ਸੀ, ਫੋਨ ਉਦੋਂ ਬਾਅਦ ਬੰਦ ਹੋਣ ਲੱਗ ਗਿਆ। ਹਾਂਜੀ।
ਤੇ ਕਾਕੇ ਫਿਰ ਉਸ ਤੋਂ ਬਾਅਦ ਕਿਉਂਕਿ ਇਹ ਚੀਜ਼ਾਂ ਸਾਰੀਆਂ ਹੋ ਗਈ, ਹੁਣ ਤੁਹਾਡੇ ਤੱਕ ਇੱਥੇ ਇੱਕ ਜਿਹੜੇ ਕ੍ਰਿਕਟਰ ਹੈਗੇ ਹਰਭਜਨ ਹੋਣੀ, ਉਹ ਪਹੁੰਚੇ, ਉਹਨਾਂ ਨੂੰ ਮਿਲੇ ਤੁਸੀਂ?
ਹਾਂਜੀ, ਉਹਨਾਂ ਨੇ ਸਾਡੀ ਬਹੁਤ ਮਦਦ ਕਰੀ। ਉਹਨਾਂ ਨੇ ਸਾਨੂੰ ਜੀ ਬੈੱਡ, ਪ੍ਰੈਸ ਟੇਬਲ, ਮੇਜ਼, ਕੁਰਸੀਆਂ, ਮੋਬਾਈਲ, ਸਾਈਕਲ ਲੈ ਕੇ ਦਿੱਤਾ ਅਤੇ ਸਾਡੇ ਜੀ ਸਾਰੇ ਘਰ ਦੀ ਰਿਪੇਅਰ ਕਰਾਈ ਸੀ।
ਹੂੰ।
ਹਾਂਜੀ, ਕੱਲ੍ਹ ਵੀ ਸਾਨੂੰ ਮਿਲੇ ਜੀ, ਅਸੀਂ ਉਹਨਾਂ ਤੋਂ ਹੀ ਇਨਵੈਟਰ ਅਤੇ ਇੱਕ ਗੀਜ਼ਰ ਮੰਗਿਆ ਸੀ, ਉਹ ਉਹ ਉਹਨਾਂ ਨੇ ਸਾਨੂੰ ਜੀ ਹਾਂਜੀ ਪਹੁੰਚਾ ਤਾ ਜੀ ਉਹਨਾਂ ਨੇ ਸਾਡੇ ਕੋਲ ਜੀ।
ਉਹ ਵੀ ਭੇਜਤਾ। ਹੂੰ।
ਹਾਂਜੀ, ਉਹਨਾਂ ਨੇ ਸਾਡੀ ਬਹੁਤ ਮਦਦ ਕਰੀ, ਅਸੀਂ ਉਹਨਾਂ ਦਾ ਜੀ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਹੂੰ।
ਅਸੀਂ ਇਹ ਵੀ ਹਾਂਜੀ, ਇੱਕ ਸਾਨੂੰ ਉਹਨਾਂ ਨੇ ਮੱਝ ਦਿੱਤੀ, ਇੱਕ ਸਾਈਕਲ, ਅਤੇ ਅਸੀਂ ਉਹਨਾਂ ਦਾ ਜੀ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਅਸੀਂ ਜੀ ਗੱਲ ਹੋਰ ਕਹਿਣਾ ਚਾਹਾਂਗੇ ਵੀ ਜਿਹੜੇ ਨੌਜਵਾਨ ਨਸ਼ਾ ਕਰਦੇ ਆ, ਉਹ ਨਸ਼ਾ ਛੱਡ ਕੇ ਵੀ ਹਰਭਜਨ ਸਿੰਘ ਜ ਹਰ ਜਿਹੜੀ ਜਿਹੜੀ ਹਰਭਜਨ ਸਿੰਘ ਕ੍ਰਿਕਟ ਮੈਚ ਖੇਡਦੇ ਆ, ਵੀ ਉਹਨਾਂ ਦੀ ਟੀਮ ਵਿੱਚ ਸ਼ਾਮਿਲ ਹੋਣ। ਇਹ ਨਸ਼ਿਆਂ 'ਚ ਕੁਛ ਨਹੀਂ ਛੱਡਿਆ, ਨਸ਼ਿਆਂ 'ਚ ਸਿਰਫ ਆਪਦੀ ਜ਼ਿੰਦਗੀ ਖਰਾਬ ਹੁੰਦੀ ਆ। ਬਸ ਇੰਨਾ ਹੀ ਕਹਿਣਾ ਚਾਹਾਂਗੇ ਵੀ ਉਹਨਾਂ ਨੇ ਸਾਡੀ ਬਹੁਤ ਮਦਦ ਕਰੀ, ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਅਸੀਂ ਮੰਗ ਕਰੀ ਸੀ, ਉਹਨਾਂ ਨੇ ਸਾਨੂੰ ਉਹ ਚੀਜ਼ ਦਿੱਤੀ ਸੀ। ਅਤੇ ਅਸੀਂ ਇੰਨਾ ਵੀ ਕਵਾਂਗੇ ਦੂਰੀ ਤੋਂ, ਹੈ ਨਾ, ਵੀ ਉਹ ਨਸ਼ੇ ਪੱਤੇ ਛੱਡ ਕੇ ਨੌਜਵਾਨ ਅਤੇ ਉਹਨਾਂ ਦੀ ਖੇਡ 'ਚ ਸ਼ਾਮਿਲ ਹੋਣ ਜੀ।
ਕਿਉਂਕਿ ਮੇਰੀ ਗੱਲਬਾਤ ਵੀ ਹੋ ਰਹੀ ਸੀ ਬਾਈ ਮਨਦੀਪ ਹੋਣੀ, ਜਿਹੜੇ ਉਹਨਾਂ ਦੀ ਟੀਮ ਦੇ ਮੈਂਬਰ ਹੈ, ਉਹ ਵੀ ਤੁਹਾਡੇ ਤੱਕ ਬਾਰ-ਬਾਰ ਪਹੁੰਚ ਕਰਦੇ ਹੈ, ਪੰਚਾਇਤੀ ਮੈਂਬਰਾਂ ਨਾਲ ਬਾਰ-ਬਾਰ ਗੱਲਬਾਤ ਕਰਦੇ, ਪੁੱਛਦੇ ਆ ਕਿ ਕੁੜੀਆਂ ਨੂੰ ਕੋਈ ਲੋੜ ਤਾਂ ਨਹੀਂ ਹੈਗੀ।
ਹਾਂਜੀ, ਅਸੀਂ ਜੀ ਚੀਜ਼ਾਂ ਦੀ ਮੰਗ ਵੀ ਕਰੀ ਸੀ, ਉਹਨਾਂ ਨੇ ਸਾਨੂੰ ਜੀ ਚੀਜ਼ ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਮੰਗੀਆਂ ਸੀ, ਉਹਨਾਂ ਨੇ ਸਾਨੂੰ ਜੀ ਉਹ ਚੀਜ਼ਾਂ ਵੀ ਦਿੱਤੀਆਂ। ਸਾਡੀ ਜੀ ਸਾਰੀ ਪੰਚਾਇਤ ਨੇ ਜੀ ਬਹੁਤ ਮਦਦ ਕਰੀ।